ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਦੇਖੋ ਜੀ, ਇਹ ਕਿਹਦੀਆਂ ਬੇਲਾਂ ਨੇ? ਘੀਆ ਕੱਦੂ, ਕੋਈ ਕਹਿ ਦਿੰਦਾ ਲੌਕੀ, ਪਰ ਇਹ ਹੈਗੇ ਨੇ ਘੀਆ ਕੱਦੂ, ਕਿਉਂਕਿ ਹੁਣ ਇਹਨਾਂ ਨੂੰ ਫੁੱਲ ਆਏ ਹੋਏ ਆ ਨਾ ਬਹੁਤ ਜ਼ਿਆਦਾ। ਮੈਂ ਅੱਜ ਆਈ ਹਾਂ ਇੱਧਰ ਘੁੰਮਣ। ਇੱਥੇ ਆਪਣੇ ਕੋਲ ਨਾ ਥੋੜ੍ਹੀ ਜਿਹੀ ਜ਼ਮੀਨ ਪਈ ਆ, ਕਿਉਂਕਿ ਤੁਹਾਨੂੰ ਅੱਜ ਮੈਂ ਬਹੁਤ ਦਿਨਾਂ ਬਾਅਦ ਦੇਖੀ ਹੋਊਂਗੀ ਇੱਧਰ, ਤੇ ਮੈਂ ਤੁਹਾਨੂੰ ਨਜ਼ਦੀਕ ਤੋਂ ਦਿਖਾਉਂਦੀ ਹਾਂ। ਦੇਖੋ ਜੀ, ਕਿਉਂਕਿ ਨਹੀਂ ਫਿਰ ਤੁਹਾਨੂੰ ਪਤਾ ਬਈਏ ਭੂਏ ਰਹਿੰਦੇ ਆ। ਜਿੱਦਾਂ ਇੱਧਰ ਲੋਕ ਇਹਨਾਂ ਨੇ ਤਾਰ ਤੂਰ ਫੇਰੀ ਹੋਈ ਆ, ਉਹ ਰਾਖੀ ਲਈ ਬੰਦੇ ਰੱਖੇ ਹੋਏ ਨੇ। ਸੋ ਮੈਂ ਅੱਜ ਕਿੰਨੇ ਦਿਨਾਂ ਬਾਅਦ ਇੱਧਰ ਆਈ ਹਾਂ। ਦੇਖੋ ਤੁਸੀਂ, ਚੁੰਨੀ ਚਾਨੀ ਲਈ ਹੋਈ ਆ। ਤੇ ਆ ਇੱਧਰ ਖੜਾ ਝੋਨਾ। ਇਹ ਆਪਣੇ ਕੋਲ ਨਾ ਨਿਊ ਕਲੋਨੀ ਬਣਦੀ ਆ, ਤੇ ਮੈਂ ਤੁਹਾਨੂੰ ਹੁਣ ਕਲੋਨੀ ਦੇ ਅੰਦਰ ਦਿਖਾਉਣੀ ਆ। ਬਣੇ ਰਹੋ ਬਲੌਗ ਦੇ ਨਾਲ। ਛੋਟਾ ਜਿਹਾ ਮਿੰਨੀ ਬਲੌਗ ਆ, ਵੱਧ ਤੋਂ ਵੱਧ ਪਿਆਰ ਦਿਆ ਕਰੋ। ਤੇ ਤੁਸੀਂ ਇਹ ਦੱਸਣਾ ਵੀ ਇੱਥੇ ਘਰ ਕਿਵੇਂ ਲੱਗਦੇ ਨੇ ਤੁਹਾਨੂੰ। ਇਹ ਨਵੀਂ ਕਲੋਨੀ ਆ ਜੀ ਆਪਣੇ ਇੱਧਰ। ਦੇਖੋ, ਬੁੜੇ ਬੈਠੇ ਗੱਲਾਂ ਮਾਰਦੇ ਨੇ ਗੇਟ ਤੇ, ਬਸ ਆਉਂਦੀ ਜਾਂਦੀ ਨੂੰ ਤੱਕੀ ਜਾਂਦੇ ਨੇ, ਕਿਹੜੀ ਕੀ ਕਹਿੰਦੀ ਆ ਕਿਹੜੀ। ਤੇ ਹੁਣ ਤਾਂ ਸਾਉਣ ਕਰਕੇ ਵੈਸੇ ਵੀ ਨਾ ਇਹ ਮੌਸਮ ਇੱਦਾਂ ਦੀ, ਹਰਿਆਲੀ ਓ ਹਰਿਆਲੀ ਹੈ। ਦੇਖੋ ਸਾਰੇ ਕਿਤੇ ਕਿੰਨੀ ਵਧੀਆ ਲੱਗ ਰਹੀ, ਉੱਤੋਂ ਮੌਸਮ, ਦਰਖਤ ਇੰਨੇ ਵਧੀਆ ਆ। ਤੇ ਹੁਣ ਮੈਂ ਤੁਹਾਨੂੰ ਕਲੋਨੀ ਦਾ ਵਿਊ ਦਿਖਾਉਣੀ ਆ। ਹਾਲੇ ਤਕਰੀਬਨ ਪੈ ਹੀ ਰਹੀ ਆ ਬਹੁਤ ਟਾਈਮ ਦੀ। ਇੱਧਰ ਗਰਮੀਆਂ ਦੇ ਵਿੱਚ ਅਸੀਂ ਇਹ ਅੰਬਾਂ ਤੋਂ ਅੰਬ ਤੋੜਦੇ ਹੁੰਦੇ ਸੀ। ਛੋਟੇ ਛੋਟੇ ਜਵਾਕ।
पानी पड़ा वहाँ पी लेना। पानी।
ਦੇਖੋ, ਉਹ ਵਿਚਾਰੇ ਘਰ ਵਾਲੇ ਹੈ ਨਾ, ਕਿੰਨੀ ਕੱਚੀ ਮੌਸਮ ਆ, ਕਿੰਨਾ ਬੁਰਾ ਹਾਲ ਆ, ਫਿਰ ਵੀ ਵਿਚਾਰੇ ਰਹਿੰਦੇ ਨੇ। ਉਹਨਾਂ ਦੇ ਪਹਿਲਾਂ ਮੈਂ ਗਈ ਸੀਗੀ, ਉਹ ਇੱਥੇ ਕੰਮ ਕਰਦੇ ਨੇ, ਕੋਠੀਆਂ ਵਗੈਰਾ ਬਣਾਉਂਦੇ ਨੇ। ਜਦੋਂ ਮੈਂ ਗਈ ਸੀਗੀ ਨਾ, ਉਹ ਦੱਸਦੇ ਸੀ, ਪਰ ਹੁਣ ਤਾਂ ਤੁਹਾਨੂੰ ਪਤਾ ਕੱਚੀ ਮੌਸਮ 'ਚ ਕੁਛ ਵੀ ਨਿਕਲ ਆਉਂਦਾ। ਤੇ ਮੈਂ ਤੁਹਾਨੂੰ ਨਜ਼ਦੀਕ ਤੋਂ ਤਾਂ ਦਿਖਾ ਨਹੀਂ ਸਕਦੀ, ਦੂਰੋਂ ਹੀ ਦਿਖਾਉਂਦੇ ਆ। ਉਹਨਾਂ ਦਾ ਘਰ ਉਹ ਸੀਗਾ, ਉਹ ਬੈਠੇ ਨੇ ਜਿੱਥੇ ਹਰੀ ਵਾਲੀ ਟੈਂਕੀ ਪਈ ਆ। ਉਹ ਇੱਥੇ ਕੰਮ ਕਰਦੇ ਨੇ ਵਿਚਾਰੇ, ਤਾਂ ਕਰਕੇ ਉਰੀ ਰਹਿੰਦੇ ਨੇ ਬਿਨਾਂ ਲਾਈਟ ਤੋਂ, ਬਿਨਾਂ ਕੁਛ ਹੋਰ। ਚਲੋ ਮੌਸਮ ਤਾਂ ਵਧੀਆ ਆ, ਪਰ ਮੱਛਰ ਤਾਂ ਹੈਗਾ ਹੀ ਆ ਨਾ। ਦੇਖੋ ਜੀ, ਇਹ ਬਹੁਤ ਮਤਲਬ ਬੰਦਾ ਕਿੰਨਾ ਟਫ ਆਪਣੇ ਬੱਚਿਆਂ ਲਈ ਵਿਚਾਰਾ ਕਿੱਥੇ ਕਿੱਥੇ ਤੱਕ ਹੈ ਨਾ ਜਾਂਦਾ। ਚਲੋ ਜੀ, ਬਾਏ ਬਾਏ। ਅੱਜ ਦਾ ਬਲੌਗ ਮੈਂ ਇਸੇ ਨਾਲ ਐਂਡ ਕਰ ਰਹੀ ਹਾਂ। ਦੇਖੋ ਤੁਸੀਂ ਸਾਰਾ ਵਿਊ।
कितने की आनी थी गुवाहाटी?